ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੇ ਹੋਰ ਸੁਣਾਓ ਕੀ ਹਾਲ ਚਾਲ ਆ? ਤੇ ਅੱਜ ਏਕਮ ਆਇਆ ਸਾਨੂੰ ਮਿਲਣ, ਇਹ ਚਲੋ ਹੌਸਲਾ ਹੀ ਹੁੰਦਾ, ਨਾਲ ਆਂਟੀ ਹੋਣੀ ਵੀ ਮਿਲਣ ਆਏ। ਪੁੱਛਣ ਡਿਆ ਸੀ ਪੀੜ ਹੁੰਦੀ ਆ ਜਾਂ ਇਦਾਂ ਹੁੰਦਾ, ਮੈਂ ਨਹੀਂ ਹੁੰਦੀ, ਤੇਰੇ ਵੀ ਨਹੀਂ ਹੋਣੀ, ਹਨਾ। ਵਿਚਾਰਾ ਘਬਰਾ ਜਾਂਦਾ, ਤੁਹਾਨੂੰ ਪਤਾ ਵਾ ਬੱਚਾ ਅਜੇ। ਤੇ ਬਾਕੀ ਹੁਣ ਏਕਮ ਪੀੜ ਹੁੰਦੀ ਆ?
ਹਾਂਜੀ।
ਉਹ ਕੋਈ ਨਹੀਂ, ਉਹ ਇੰਨੀ ਕੁ ਪੀੜ ਜਰਨੀ ਪੈਂਦੀ ਹੁੰਦੀ ਹੈ, ਠੀਕ ਹੈ?
ਹਾਂਜੀ ਹਾਂਜੀ, ਕੋਈ ਨਹੀਂ।
ਇੰਨੀ ਕੁ ਪੀੜ ਜਰਨੀ ਪੈਂਦੀ ਆ। ਉਹ ਵੇ ਸਾਡਾ ਉਧਰ ਬੰਦਾ ਵੀ ਐਡਾ ਤਗੜਾ ਹੋ ਕੇ ਤੇ ਦਿਲ ਛੱਡ ਕੇ ਬੈਠਾ। ਉਹ ਆਂਟੀ ਉਹਨਾਂ ਏਕਮ ਦੇ ਦਾਦੀ ਇਹਨੂੰ ਘੁੱਟਣ ਡੇ ਆ। ਤੇ ਬਾਕੀ ਉਹਦਾ ਦਿਲ ਛੱਡਣਾ ਵੀ ਬਣਦਾ ਸੀ, ਉਹਨੂੰ ਸੁੱਝਦੀ ਸੀ ਕਿ ਮੇਰੇ ਪੇਨ ਹੋਣੀ ਆ, ਤੇ ਉਹ ਗੱਲ ਹੋਈ ਵੀ ਉਹਦੇ ਜ਼ਿਆਦਾ ਹੋਈ ਵਿਚਾਰੇ ਦੇ। ਉਹਨਾਂ ਨੇ ਮਤਲਬ ਉਹਨੂੰ 1 ਘੰਟਾ ਲਾਇਆ ਮਾਲਿਸ਼ ਕਰਨ ਤੇ, ਤੇ ਮੇਰੇ 5 ਮਿੰਟ ਹੀ ਲੱਗੇ। ਮੇਰੀ ਥੋੜ੍ਹੀ ਪ੍ਰੋਬਲਮ ਘੱਟ ਸੀ ਤੇ ਤਾਂ ਕਰਕੇ ਮੇਰੇ ਥੋੜ੍ਹਾ ਘੱਟ ਹੀ ਟਾਈਮ ਲੱਗਾ ਸੀ। ਤੇ ਬਾਕੀ ਏਕਮ ਦੇ ਵਿਚਾਰੇ ਦੇ ਉਹ ਹੋਈ ਆ ਪੀੜ ਐਰਕਾ। ਚਲੋ ਬਾਕੀ ਦੁੱਖ ਕਹਿੰਦੇ ਆ ਜਿਹੜਾ ਸੋਨਾ ਉਹਨੂੰ ਵੀ ਭੱਠੀ 'ਚ ਇੱਕ ਵਾਰੀ ਪੈਣਾ ਹੀ ਪੈਂਦਾ ਵਾ, ਆਪਣਾ ਉਹ ਲੈਣ ਲਈ, ਆਕਾਰ ਲੈਣ ਲਈ ਸੋਨੇ ਨੂੰ ਵੀ ਭੱਠੀ 'ਚ ਪੈਣਾ ਹੀ ਪੈਂਦਾ ਵਾ। ਤੇ ਹੁਣ ਸਾਡਾ ਭੱਠੀ ਵਾਲਾ ਸਮਾਂ ਵਾ, ਬਾਅਦ 'ਚੋਂ ਆਪਾਂ ਵੀ ਸੋਨਾ ਬਣ ਕੇ ਹੀ ਉੱਭਰਾਂਗੇ। ਤੇ ਬਾਕੀ ਚਲੋ ਕੋਈ ਨਹੀਂ, ਬਾਕੀ ਦੁੱਖ ਤਕਲੀਫਾਂ ਬੰਦੇ ਨੂੰ ਇੰਨੀਆਂ ਕੁ ਜਰ ਲੈਣੀਆਂ ਚਾਹੀਦੀਆਂ। ਤੇ ਬਾਕੀ ਕਈ ਵੀਰ ਆਪਣਾ ਸਾਡਾ ਮਤਲਬ ਐਡਰੈਸ ਵੀ ਪੁੱਛਦੇ ਆ। ਸਾਡਾ ਗੁਰਦਾਸਪੁਰ ਜ਼ਿਲ੍ਹਾ ਗਿੱਲਾਂਵਾਲੀ ਪਿੰਡ ਆ, ਨੀਅਰ ਧਿਆਨਪੁਰ ਕੋਟਲੀ। ਤੇ ਬਾਕੀ ਕਈ ਵੀਰ ਪੁੱਛਦੇ ਤੁਹਾਨੂੰ ਹੋਇਆ ਕੀ। ਆਪਾਂ ਵੀਰੇ ਟਵਿੰਸ ਹਾਂ ਤੇ ਸ਼ੁਰੂ ਤੋਂ ਇਹ ਪ੍ਰੋਬਲਮ ਹੋ ਗਈ ਦੋਵਾਂ ਜਾਣਿਆਂ ਨੂੰ ਵੀ ਸ਼ੁਰੂ ਤੋਂ ਹੀ ਨਹੀਂ ਆਪਾਂ ਤੁਰ ਸਕਦੇ ਹਾਂ। ਤੇ ਹੁਣ ਸਾਡਾ ਚੱਲਣ ਡਿਆ ਮਾਨਸਾ ਤੋਂ ਇਲਾਜ ਚੱਲਣ ਡਿਆ ਵਾ, ਤੇ ਹੁਣ ਮਾਲਕ ਦੀ ਸ਼ਾਇਦ ਕਿਰਪਾ ਹੋ ਜੇ, ਹੋ ਜਾਣੀ ਆ, ਉਹਦੀ ਮਾਲਕ ਦੀ ਕਿਰਪਾ ਹੋਣੀ ਆ। ਤੇ ਬਾਕੀ ਤੁਸੀਂ ਵੀਡੀਓ ਨੂੰ ਲਾਈਕ ਕਰ ਦਿਓ। ਤੇ ਬਾਕੀ 3 ਮਹੀਨਿਆਂ ਦਾ ਟ੍ਰੀਟਮੈਂਟ ਆ, ਅਜੇ ਸਟਾਰਟਿੰਗ ਆ, ਚੱਲਣ ਡਿਆ ਟ੍ਰੀਟਮੈਂਟ। ਹਾਂਜੀ, ਬੜੇ ਲੋਕੀ ਪੁੱਛਦੇ ਆ ਮਤਲਬ ਕਿ ਹਾਂ ਫਰਕ ਪਿਆ ਜਾਂ ਨਹੀਂ, ਤੇ ਕਈ ਫੋਨ ਵੀ ਬੜੇ ਆਉਂਦੇ ਆ, ਡਾਕਟਰ ਸਾਹਿਬ ਦਾ ਐਡਰੈਸ ਪੁੱਛਦੇ ਆ। ਤੇ ਜੇ ਬਾਈ ਚਾਂਸ ਜੇ ਸਾਡੇ ਕੋਲ ਨਾ ਫੋਨ ਚੁੱਕਿਆ ਗਿਆ ਉਸ ਵਕਤ ਇੱਕ ਫੋਨ ਤੇ, ਤੇ ਫਿਰ ਤੁਸੀਂ ਦੁਬਾਰਾ ਲਾ ਲਿਆ ਕਰੋ, ਕਿਉਂਕਿ ਸਾਨੂੰ ਫੋਨ ਬੜੇ ਆਉਂਦੇ ਆ ਤੇ ਅਟੈਂਡ ਕਰਨੇ ਮੁਸ਼ਕਿਲ ਹੋ ਜਾਂਦੇ ਆ। ਤੇ ਕੋਈ ਨਹੀਂ, ਫਿਰ ਤੁਸੀਂ ਦੁਬਾਰਾ ਲਾ ਲਿਆ ਕਰੋ। ਤੇ ਬਾਕੀ ਜੇ ਤੁਹਾਨੂੰ ਵੀਡੀਓ ਵਧੀਆ ਲੱਗੀ, ਵੀਡੀਓ ਨੂੰ ਲਾਈਕ ਕਰ ਦਿਓ, ਚੈਨਲ ਨੂੰ subscribe ਕਰ ਦਿਓ। ਤੇ ਬਾਕੀ ਤੁਸੀਂ ਪਿਆਰ ਵੀ ਬਹੁਤ ਬਖਸ਼ਣ ਡੇ ਜੇ, ਇਦਾਂ ਹੀ ਆਪਣੇ ਭਰਾਵਾਂ ਨੂੰ ਪਿਆਰ ਬਖਸ਼ਦੇ ਰਹੋ। ਧੰਨਵਾਦ ਜੀ ਸਾਰਿਆਂ ਦਾ।